ਮਹਿਲਾਂ 'ਚ ਰਹਿਣ ਵਾਲਾ ਤੁਹਾਡੇ ਵਿੱਚ ਕਿਉਂ ਆਏ? ਲੁੱਟਣ ਤੇ ਲੱਗਿਆ, ਚੋਰੀ ਕਰਨ ਤੇ ਲੱਗਿਆ। ਅੱਜ ਪੰਜਾਬ 'ਚ ਕੀ ਹੈ? ਇੱਥੇ ਜਾਖੜ ਕਰ ਕੀ ਰਿਹਾ? ਮੈਨੂੰ ਲੱਗਦਾ ਮੈਂ ਨੰਨੇ ਜੇ ਬੱਚੇ ਮੇਰੇ ਕੋਲੇ ਆਏ, ਉਹਨਾਂ ਦੇ ਪਰਚੇ ਦੇ ਦਿੱਤੇ। ਮਾਈਆਂ ਆਈਆਂ, ਜਾਖੜ ਨੇ ਉਹਨਾਂ ਦੇ ਪਰਚੇ ਦੇ ਦਿੱਤੇ। ਬਜ਼ੁਰਗਾਂ ਦੀ ਜ਼ਮੀਨਾਂ ਤੇ ਕਬਜ਼ਾ ਜਾਖੜ ਕਰ ਗਿਆ। ਮੈਂ ਜਾਖੜ ਨੂੰ ਦੱਸਣਾ ਚਾਹਣਾ, ਅੱਜ ਤਿੰਨ ਸਾਲ ਰਹਿ ਗਏ ਤੇਰੇ। ਅੱਜ ਜਿਵੇਂ ਤਿੰਨ ਸਾਲ ਬਾਅਦ ਹੁਣ ਤੂੰ ਸੋਚਦਾ ਕਿ ਮੇਰੀ ਪੁਲਿਸ ਮੇਰੇ ਨਾਲ ਹੈ, ਆ ਐਸਪੀ, ਡੀਐਸਪੀ, ਥਾਣੇਦਾਰ ਮੇਰੇ ਹੈ, ਮੈਂ ਇਹਨਾਂ ਨੂੰ ਦਿਨ ਕਹਿੰਦਾ, ਦਿਨ ਮੰਨਦੇ ਆ, ਸਲੂਟ ਮਾਰਦੇ ਆ। ਜਾਖੜ ਤੈਨੂੰ ਨਹੀਂ ਸਲੂਟ ਮਾਰਦੇ, ਉਸ ਝੰਡੀ ਨੂੰ ਸਲੂਟ ਮਾਰਦੇ ਆ। ਆ ਝੰਡੀ ਲਾਉਣ ਵਾਲੀ ਵੀ ਜਨਤਾ ਹੈ ਤੇ ਲੁਹਾਉਣ ਵਾਲੀ ਵੀ ਜਨਤਾ ਹੈ। ਤਿੰਨ ਸਾਲ ਬਾਅਦ ਜਿਵੇਂ ਇਸ ਜਾਖੜ ਨੇ ਆਪਣੇ ਵਰਕਰਾਂ ਨੂੰ ਹੱਥਕੜੀਆਂ ਲਾ ਕੇ abohar ਦੀ ਗਲੀਆਂ ਤੋਰਿਆ, ਜਾਖੜ ਤਿੰਨ ਸਾਲ ਬਾਅਦ ਆਹੀ ਪੁਲਿਸ ਵਾਲਾ, ਉਹੀ ਥਾਣੇਦਾਰ ਜਿਹੜਾ ਅੱਜ ਤੈਨੂੰ ਸਲੂਟ ਮਾਰਦਾ ਹੈ, ਉਹੀ ਥਾਣੇਦਾਰ ਤੇਰੇ ਘਰੇ ਆਊਗਾ, ਤੈਨੂੰ ਫੜ ਕੇ ਹੱਥਕੜੀ ਲਾ ਕੇ, ਤੈਨੂੰ ਗਧੇ ਤੇ ਚੜਾ ਕੇ ਪੂਰੇ abohar ਸ਼ਹਿਰ 'ਚ ਲੈ ਕੇ ਜਾਵਾਂਗੇ। ਹਿੰਦੂ ਸਿੱਖ ਭਰਾਵਾਂ ਦੇ ਵਿੱਚ ਲੜਾਈ ਕਰਨਾ ਚਾਹੁੰਦੇ ਐ, ਪਰ ਹੁਣ ਪੰਜਾਬ ਜਾਣ ਗਿਆ, ਪਛਾਣ ਗਿਆ। ਮੈਂ ਸਾਰਿਆਂ ਨੂੰ ਕਹਿਣਾ ਚਾਹਣਾ, ਤਕੜੇ ਹੋ। ਮੈਂ ਸ਼੍ਰੋਮਣੀ akali dal ਦਾ, ਤੁਸੀਂ ਮੈਨੂੰ ਸੇਵਾ ਦਿੱਤੀ ਹੈ, ਅੱਗੇ ਹੋ ਕੇ ਜੰਗ ਮੈਂ ਲੜ ਰਿਹਾ, ਤੁਹਾਡਾ ਸਾਥ ਚਾਹੀਦਾ। ਜਿੱਥੇ ਵੀ ਲੋੜ ਪਈ ਮੈਨੂੰ ਟੈਲੀਫੋਨ ਕਰੋ, ਮੈਂ ਅੱਗੇ ਹੋਊਂਗਾ। ਐਸੀ ਤੈਸੀ ਜਾਖੜ ਦੇ ਕੀ ਕਰ ਲੂਗਾ? ਕਹਿੰਦਾ ਸੁਖਬੀਰ ਪਿੰਡਾਂ 'ਚ ਨਹੀਂ ਵੜ ਸਕਦਾ, ਜੇ ਪਿਓ ਦਾ ਪੁੱਤਰ ਤਾਂ ਰੋਕ ਕੇ ਦਿਖਾ। ਤੇਰੇ ਹੀ ਪਿੰਡ ਜਾਖੜ ਮੈਂ ਜਾ ਕੇ ਆਇਆ, ਤੇਰੇ ਪਿੰਡ ਜਾ ਕੇ ਆ, ਤੇਰੇ ਸ਼ਹਿਰ ਜਾ ਕੇ ਆ। ਹੁਣ ਤੂੰ ਐਲਾਨ ਕਰ ਅਖਬਾਰ 'ਚ, ਕਿਹੜੀ ਜਗ੍ਹਾ ਮੈਂ ਆਵਾਂ, ਉੱਥੇ ਮੈਂ ਪਹੁੰਚਦਾ। ਦੇਖਦੇ ਹਾਂ, ਸਾਰੀ akali dal ਦੀ ਫੌਜ ਪਹੁੰਚਦੀ ਹੈ। ਤੇ ਖਾਸ ਕਰਕੇ ਮੈਂ abohar ਦੇ ਐਮਐਲਏ ਸਾਹਿਬ, ਫਾਜ਼ਿਲਕਾ ਦੇ ਐਮਐਲਏ ਸਾਹਿਬ, ਜਾਨੀ ਸਾਹਿਬ, ਸਾਰੀ ਇੱਥੋਂ ਦੀ ਲੀਡਰਸ਼ਿਪ ਦਾ ਧੰਨਵਾਦ ਕਰਨਾ ਚਾਹੁੰਦਾ, akali dal ਬੀਜੇਪੀ ਦਾ, ਜਿਨ੍ਹਾਂ ਨੇ ਬੜੀ ਹਿੰਮਤ ਕਰਕੇ ਸਾਰਾ ਥੋੜੇ ਹੀ ਸਮੇਂ 'ਚ ਇੰਨਾ ਵੱਡਾ ਇਕੱਠ ਕੀਤਾ। ਪਰ ਮੈਂ ਸਾਰੇ ਵਰਕਰਾਂ ਨੂੰ ਆਹੀ ਕਹਿਣਾ, ਹੁਣ ਜੰਗ ਸ਼ੁਰੂ ਹੋ ਗਈ ਹੈ। ਆਪਣਾ ਜੰਗ ਉਦੋਂ ਤੱਕ ਜਾਰੀ ਰਹੂਗੀ ਜਦੋਂ ਤੱਕ ਪੰਜਾਬ ਨੂੰ ਇਹਨਾਂ ਚੋਰਾਂ ਤੋਂ ਮੁਕਤ ਨਹੀਂ ਕਰਾਉਂਦੇ। ਤੇ ਜਿਹੜੇ ਜਾਅਲੀ ਜੇ ਬੈਠੇ ਐ, ਮੈਂ ਇਹਨਾਂ ਨੂੰ ਦੱਸ ਦਿੰਦਾ, ਦੋ ਸਾਲ ਦੀ ਗੱਲ ਹੈ, ਜਿੱਥੋਂ ਤੁਸੀਂ ਆਈਐਸਆਈ ਨੇ ਭੇਜੇ ਸੀ ਉੱਥੇ ਹੀ ਪਾਕਿਸਤਾਨ ਦਾ ਬਾਰਡਰ ਟਪਾ ਕੇ ਤੁਹਾਨੂੰ ਆਉਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।